ਹਾਂਜੀ, ਲੋ ਜੀ, ਗੁੱਡ ਮਾਰਨਿੰਗ ਹੋ ਗਈ ਆ ਵੈਰੀ ਵੈਰੀ, ਤੇ ਆਪਾਂ ਉੱਠ ਗਏ ਆ ਗਾਇਸ, ਤੇ ਧੁੱਪ ਬਹੁਤ ਸੋਹਣੀ ਲੱਗਦੀ ਪਈ ਆ। ਤੇ ਆਪਣਾ ਦੂਜਾ ਵਲੋਗ ਆ ਹਨਾ, ਸਾਰੇ ਸਪੋਰਟ ਕਰਿਓ। ਤਾਂ ਨਹੀਂ ਪਹਿਲਾਂ ਵਲੋਗ ਬਣਾਏ ਗਏ ਕਿ ਤੋਂ ਮੈਂ ਬਿਮਾਰ ਹੋ ਗਿਆ ਸੀਗਾ ਕਾਫੀ ਜ਼ਿਆਦਾ, ਕਾਫੀ ਦਿਨਾਂ ਤੋਂ ਹਨਾ। ਤੇ ਦੇਖਦੇ ਆ ਮਨਰਾਜ ਕੀ ਕਰਦਾ ਫਿਰਦਾ। ਮੈਂ ਲੱਭਾਂ ਪਹਿਲਾਂ ਮਨਰਾਜ ਨੂੰ, ਕਿੱਥੇ ਆ ਉਹ? ਕਿੱਥੇ ਆ, ਕਿੱਥੇ ਆ, ਕਿੱਥੇ ਆ, ਕਿੱਥੇ ਆ, ਕਿੱਥੇ ਕਿੱਥੇ? ਓਏ ਆ ਸੀ ਬੈਠਾ ਹੋਇਆ। ਹਾਲ ਵੇਖੋ ਕਿੱਥੇ। ਉੱਪਰ ਕਾਹਤੋਂ ਨਹੀਂ ਬੈਠਾ, ਥੱਲੇ ਕਾਹਤੋਂ ਆਇਆ?
ਵੈਸੇ ਰੋਟੀ ਖਾਣੀ ਆ, ਥੱਲੇ ਖਾਣੀ ਆ।
ਥੱਲੇ ਖਾਣੀ ਹੈ? ਥੱਲੇ ਬਹਿ ਕੇ ਕਹਿੰਦੇ ਬਰਕਤ ਜ਼ਿਆਦਾ ਪੈਂਦੀ ਹੁੰਦੀ ਹੈ ਹਨਾ।
ਹਮ
ਕਿੰਨੀ ਕੁ ਬਰਕਤ ਪੈ ਰਹੀ ਹੈ ਆਪਾਂ ਨੂੰ?
ਹਮ, ਠੀਕ ਹੈ।
ਓਕੇ ਰਿਪੋਰਟ ਆ, ਠੀਕ ਆ।
ਆ ਜਾ, ਮੈਂ ਤੁਹਾਡੇ ਲਈ ਪਰੌਂਠੇ ਬਣਾਏ।
ਚਾਹ ਨਾਲ ਬਣਾਏ ਆ ਪਰੌਂਠੇ ਤੇ ਨਾਲ ਅਚਾਰ, ਚੈੱਕ ਕਰੋ ਅਚਾਰ। ਗਾਇਸ, ਇੱਥੇ ਨਾ ਮੈਂ ਤੁਹਾਨੂੰ ਗੱਲ ਦੱਸਾਂ, ਅਸੀਂ ਜਦੋਂ ਆਏ ਸੀ ਨਾ ਤੇ
ਡੱਬਾ ਤਾਂ ਚਾਹ ਵਾਲਾ ਹੈ ਪਾਗਲ।
ਚਾਹ ਵਾਲਾ ਡੱਬਾ, ਚਾਹ ਵਾਲਾ ਡੱਬਾ ਤੇ ਵਿੱਚ ਅਚਾਰ। ਜਦੋਂ ਅਸੀਂ ਇੱਥੇ ਆਏ ਸੀਗੇ ਨਾ, ਮਤਲਬ ਲੋਕਾਂ ਨੂੰ ਪਤਾ ਨਹੀਂ ਸੀ ਜੋ ਕਾਫੀ ਟਾਈਮ ਤੇ ਰਹਿ ਰਹੀ ਵੀ ਆਟਾ ਕਿੱਥੋਂ ਮਿਲਦਾ। ਅਸੀਂ ਦੂਜੇ ਦਿਨ ਆਟਾ ਲੱਭ ਲਿਆ।
ਫੇਰ ਇਹ ਚ ਕੀ ਗੱਲ?
ਤੇ ਤੁਹਾਨੂੰ ਅਸੀਂ ਦੱਸਾਂਗੇ, ਅਸੀਂ ਹੁਣ ਕਰਾਂਗੇ ਪੈਕਿੰਗ ਪੁਕਿੰਗ ਥੋੜ੍ਹੇ ਟਾਈਮ ਬਾਅਦ ਖਾ ਪੀ ਕੇ, ਤੇ ਤੁਹਾਨੂੰ ਫਿਰ ਅਸੀਂ ਦੱਸਾਂਗੇ ਵੀ ਅਸੀਂ ਕਿੱਥੇ ਜਾ ਰਹੇ ਹਾਂ।
ਜਾ ਰਹੇ ਆ।
ਹਾਂਜੀ, ਤੁਸੀਂ ਫੇਰ ਮੇਰੀ ਟੀ-ਸ਼ਰਟ ਪਾ ਲਈ ਅੱਜ?
ਓਏ, ਇਹ ਟੀ-ਸ਼ਰਟ ਹੁਣ ਮੇਰੀ ਹੋ ਚੁੱਕੀ ਹੈ, ਪਹਿਲਾਂ ਤੁਹਾਡੀ ਸੀ, ਬਟ ਹੁਣ ਇਹ ਮੇਰੀ ਹੋ ਚੁੱਕੀ ਹੈ।
ਨਹੀਂ, ਆਪਣੇ 'ਚ ਆਪਣੇ 'ਚ ਕੋਈ ਚੱਕਰ ਨਹੀਂ, ਭਾਵੇਂ ਤੁਸੀਂ ਮੇਰੀ ਚੀਜ਼ ਤੁਹਾਡੀ ਆ, ਤੁਹਾਡੀ ਚੀਜ਼ ਮੇਰੀ ਆ, ਹਨਾ।
ਫਿਰ ਤੁਸੀਂ ਐਂ ਕਿਉਂ ਕਿਹਾ ਮੇਰੀ?
ਤੁਸੀਂ ਇਹ ਗੱਲ ਸੁਣੋ ਵੀ ਤੁਹਾਨੂੰ ਇਹੀ ਲੱਭੀ ਆ, ਤੁਹਾਨੂੰ ਇਹੀ ਲੱਭੀ ਹੋਈ ਆ।
ਚਪੜ ਚਪੜ ਨਾ ਕਰਿਆ ਕਰ। ਸਵੇਰੇ ਸਵੇਰੇ ਲੋਕੀ ਰੱਬ ਦਾ ਨਾਮ ਲੈਂਦੇ ਨੇ ਤੇ ਤੁਸੀਂ ਚਪੜ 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 ਲਾਈ ਹੈ।
ਵਾਹਿਗੁਰੂ ਜੀ ਵਾਹਿਗੁਰੂ। ਮੈਂ ਇਹ ਪੁੱਛ ਰਿਹਾ ਵੀ ਤੁਹਾਨੂੰ ਇਹੀ ਲੱਭੀ ਹੋਈ ਆ?
ਹਾਂ।
ਤੇ ਥੱਲੇ ਬਹਿ ਕੇ ਤੂੰ ਖਾ ਲੈਣਾ ਹਨਾ। ਜੈਕਟ ਕਿਵੇਂ ਰੱਖੀ ਹੈ, ਕੀ ਕਹਿਣਗੇ ਇਹ ਸਭ, ਕਿਵੇਂ ਖਲਾਰਾ ਮਚਾਉਂਦੀ ਮਨਰਾਜ।
ਸਵੇਰ ਹੋਈ ਹੈ, ਕਿਚਨ 'ਚ ਨਹੀਂ ਦੇਖਿਆ ਮੈਂ ਕਿੰਨੀ ਸਫਾਈ ਕਰਕੇ ਆਈ ਹਾਂ।
ਦੇਖਿਆ ਦੇਖਿਆ ਦੇਖਿਆ।
ਫੇਰ ਇਧਰੋਂ ਹੁਣ ਕਰਨਾ, ਤੁਸੀਂ ਸੌਂ ਰਹੇ ਸੀ ਫਿਰ ਤਾਂ ਨਹੀਂ।
ਚਲੋ ਕੋਈ ਨਾ, ਚਲੋ ਆਪਾਂ ਕੁਛ ਖਾ ਪੀ ਲਈਏ, ਤੁਹਾਨੂੰ ਮਿਲਦੇ ਹਾਂ ਫੇਰ। ਤੁਸੀਂ ਸਾਡੇ ਨਾਲ ਜੁੜੇ ਰਹੋ ਤੇ ਸਪੋਰਟ ਕਰਿਓ ਪੂਰੀ ਤਰ੍ਹਾਂ, ਠੀਕ ਆ? ਲੋ ਵੀ ਮਿੱਤਰੋ, ਸਾਡੀ ਹੋਣ ਲੱਗੀ ਹੈ ਪੈਕਿੰਗ ਸਾਰੀ ਡਨ, ਬਸ ਥੋੜਾ ਜਿਹਾ ਰਹਿ ਗਿਆ। ਓਏ ਹੋਏ, ਮੇਕਅਪ ਦਾ ਇੰਨਾ ਸਮਾਨ ਕੋਈ ਲੈਂਦਾ ਹੁੰਦਾ? ਕੁੜੀਆਂ ਹਜੇ ਇੰਨਾ ਕੁਛ ਲੈਂਦੀਆਂ, ਪਤਾ ਨਹੀਂ ਕਿੱਦਾਂ ਸੰਭਾਲਦੀਆਂ, ਪਰ ਜਿਹੜੇ ਉਹਨਾਂ ਦੇ ਬੰਦੇ ਨੇ ਉਹਨਾਂ ਨੂੰ ਸਾਰਾ ਕੁਝ ਸੰਭਾਲਣਾ ਪੈਂਦਾ।
ਹਾਏ ਤਾਂ ਦੇਖੀ, ਮੈਂ ਵੇਸਟ ਰੱਖਦਾ ਕਿੰਨਾ ਕੱਟਦਾ ਹੈਗਾ।
ਹੁਣ ਜਿਵੇਂ ਕਿ ਮੈਂ ਹਨਾ ਪੈਕਿੰਗ ਕੀਤੀ, ਇਹਦੇ ਮੇਕਅਪ ਦਾ ਸਮਾਨ ਰੱਖ ਦੇਣਾ।
ਜ਼ਿਆਦਾ ਨਾ ਬੋਲੋ।
ਹਾਂਜੀ ਮਿੱਤਰੋ, ਆਪਾਂ ਹੋ ਗਿਆ ਰੈਡੀ ਜਾਣ ਨੂੰ। ਤੁਹਾਨੂੰ ਦੱਸਾਂਗੇ ਆਪਾਂ ਕਿੱਥੇ ਜਾ ਰਹੇ ਹਾਂ, ਹਨਾ। ਇਹ ਸਾਡੀ ਹੋ ਗਈ ਆ ਪੈਕਿੰਗ।
ਪੈਕਿੰਗ।
ਇਹ ਮਨਪ੍ਰੀਤ, ਕਿੱਦਾਂ ਮਨਰਾਜ?
ਵਧੀਆ ਵਧੀਆ।
ਸਾਰੇ ਕਹਿੰਦੇ ਹੋਣਗੇ ਮਨਪ੍ਰੀਤ ਵੀ ਕਹਿੰਦਾ, ਮਨਰਾਜ ਵੀ ਕਹਿੰਦਾ, ਕੀ ਗੱਲ ਆ, ਹਨਾ। ਇਹਨਾਂ ਦੇ ਦੋ ਨਾਮ ਆ, ਮਨਪ੍ਰੀਤ, ਮਨਰਾਜ। ਤੋ ਜੋ ਮੇਰਾ ਦਿਲ ਕਰਦਾ ਮੈਂ ਕਹਿ ਲੈਣਾ। ਓਏ, ਇਹ ਨਹੀਂ ਰੱਖਣਾ ਵਿੱਚ, ਇਹਨੂੰ ਤਾਂ ਭੁੱਲ ਗਿਆ।
ਰੱਖਣਾ ਹੈ, ਭੁੱਲਿਆ ਨਹੀਂ।
ਪੀ ਪੀ ਹਾਂ।
ਦੇ ਦਿਓ।
ਕਿੱਦਾਂ ਮਨਰਾਜ, ਸੋਹਣਾ ਲੱਗਦਾ ਪਿਆ?
ਹਾਂ।
ਮਨਰਾਜ ਸੋਹਣਾ ਲੱਗੀ ਜਾਂਦਾ। ਚਲੋ ਆਪਾਂ ਤੁਹਾਨੂੰ ਵਿਖਾ ਦਈਏ ਬਾਹਰ ਦਾ ਵਿਊ। ਦੇਖੋ, ਚੈੱਕ ਕਰੋ। ਆ ਸਾਡਾ ਕਮਰਾ ਸੀਗਾ, ਇਹ ਸਾਡਾ ਘਰ ਬਹੁਤ ਸੋਹਣਾ। ਤੇ ਹੁਣ ਅਸੀਂ ਚੱਲੇ ਆ। ਇਹ ਸਾਡੀ ਸੀਗੀ ਕਿਚਨ ਤੇ ਇਹ ਆ ਆਪਣੀ ਲੁੱਕ। ਠੀਕ ਆ, ਇੰਨੇ ਮਾੜੇ ਵੀ ਨਹੀਂ। ਅੱਜ ਖੁਸ਼ ਪੂਰਾ ਖੁਸ਼ੀ ਪੂਰੀ। ਭੰਗੜੇ ਪੈ ਰਹੇ, ਭੰਗੜੇ ਵਾਧੂ ਚਾਹ।
ਵਾਧੂ। ਉਹ ਯਾਰ, ਲੱਗ ਨਹੀਂ ਰਹੀ।
ਚਲੋ ਆਪਾਂ ਮਿਲਦੇ ਆ ਤੁਹਾਨੂੰ ਹੁਣ ਅੱਗੇ। ਟੈਕਸੀ ਕਰਾਉਂਦੇ ਤੇ ਟੈਕਸੀ ਆ ਰਹੀ ਹੈ ਨੀਚੇ, ਤੇ ਫਿਰ ਤੁਹਾਨੂੰ ਮਿਲਦੇ ਆ ਆਪਾਂ, ਠੀਕ ਆ? ਓਕੇ, ਚਲੋ ਠੀਕ ਆ, ਫਿਰ ਚਲੀਏ। ਬੈਠ ਗਏ ਆਪਾਂ, let's go ਬ੍ਰੋ। ਹਾਂਜੀ, ਫਿਰ ਕਿਵੇਂ ਲੱਗਦਾ ਪਿਆ? ਹਾਂ, ਇਹ ਕਿਵੇਂ ਲੱਗਦਾ ਪਿਆ?
ਵਧੀਆ ਵਧੀਆ।
ਹਾਂ, ਵਧੀਆ।
ਵਧੀਆ।
ਤੁਹਾਨੂੰ ਵਿਖਾਉਂਦੇ ਆ ਨਾਲ ਨਾਲ ਆਪਾਂ ਕਹਿ ਕਹਿ ਦਿਖਾਉਂਦੇ ਆ। ਲੋ ਵੀ ਮਿੱਤਰੋ, ਆਪਾਂ ਵੀ ਐਨਕਾਂ ਲਾ ਲਈਆਂ। ਆਪਾਂ ਕਿਉਂ ਇਹਨਾਂ ਤੋਂ ਘੱਟ ਰਹੀਏ? ਜ਼ਿਆਦਾ ਸੋਹਣੇ ਆ ਨਹੀਂ ਤੁਸੀਂ, ਮੈਂ ਸੋਹਣਾ, ਸਾਰਿਆਂ ਨੂੰ ਪਤਾ।
ਕੋਈ ਚੱਕਰ ਨਹੀਂ, ਤੁਹਾਡੇ ਨਾਲ ਹੀ ਸੋਹਣੀ ਮੈਂ।
ਆਏ ਹਾਏ, ਦਿਲ ਜਿੱਤ ਲੈ ਗੱਲ ਤਾਂ। ਆਪਾਂ ਮਿਲਦੇ ਹਾਂ ਸਾਰਿਆਂ ਨੂੰ ਜਲਦੀ।
ਬਹੁਤ ਜਲਦੀ। ਨੇ ਵਲੌਗ ਨਹੀਂ ਚੈੱਕ ਕੀਤਾ ਤਾਂ ਉਹ ਇੰਸਟਾ ਦੇ ਵਿੱਚ ਲਿੰਕ ਹੈਗਾ, ਉਹਨੂੰ ਓਪਨ ਕਰਕੇ ਸਾਡਾ YouTube ਤੇ ਦੇਖੋ ਚੈਨਲ,
ਕਰ ਲੈਣ ਤੇ ਜਾ ਕੇ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ, ਕਮੈਂਟ ਕਰੋ।
ਸਾਨੂੰ ਸਬਸਕ੍ਰਾਈਬ ਕਰੋ।
ਸਾਨੂੰ ਵੀ ਪਤਾ ਲੱਗਦਾ ਰਹੇ। ਕੋਈ ਗਲਤੀ ਹੁੰਦੀ ਆ ਵੀ ਸਾਨੂੰ ਦੱਸਿਓ, ਕਿਉਂਕਿ ਤੁਹਾਡੇ ਨਾਲ ਹੀ ਆਪਾਂ ਹੈਗੇ ਆ, ਹਨਾ। ਤੁਹਾਡੇ ਕਰਕੇ ਹੀ ਕਰ ਰਹੇ ਆ ਜੋ ਵੀ ਕਰ ਰਹੇ ਆ। Check it, check it, check it, check it, check it.
Thank you so much ਸਾਡੇ ਨਾਲ।
ਚਲੋ ਆਪਾਂ ਕਰਦੇ ਹਾਂ ਗੱਲਾਂ ਬਾਤਾਂ ਥੋੜੀਆਂ ਹੀ ਆ। ਹਾਂਜੀ, ਫਿਰ ਦੱਸੋ ਤੁਹਾਨੂੰ ਕਿਹੜੇ ਕਿਹੜੇ ਗਾਣੇ ਪਸੰਦ ਲੱਗਦੇ ਆ?
ਮੈਨੂੰ ਇੱਕ ਅੰਗਰੇਜ਼ੀ ਬੀਟ ਤੇ ਉਹ ਵਾਲਾ, ਮਰ ਜਾਣੀ ਪਾਉਂਦੀ ਭੰਗੜਾ ਅੰਗਰੇਜ਼ੀ ਬੀਟ ਤੇ, ਏ ਏ ਏ ਉਹਦੇ ਸਿਲਕੀ ਸਿਲਕੀ ਵਾਲ ਸਰਦੀ ਹਵਾਵਾਂ, ਇਹ ਫੁੱਟੀ, ਸੌਰੀ, ਪੰਜ ਫੁੱਟੀ ਮੁਟਿਆਰ ਚੁਣੇ ਦੀ।
ਥੋੜਾ ਸੁਣਾ ਕੇ ਵਿਖਾਓ। ਠੀਕ ਹੈ, ਠੀਕ ਹੈ। ਬਸ ਬਸ। ਹੋਰ?
ਹੋਰ ਨੱਚੋ ਨੱਚੋ ਨੱਚਣੇ ਦੀ ਆਈ ਐ।
ਬਸ ਹੋਰ ਆਹ ਵਾਲਾ ਗਾਣਾ ਬਹੁਤ ਸੁਣਿਆ ਆਪਾਂ ਨਾ, ਕਰਕੇ ਫਲਾਈ ਆਵਾਂ।
ਹੋਰ ਹਾਏ ਮੈਂ ਕਰਕੇ ਫਲਾਈ ਆਵਾਂ।
ਜੇ ਮੈਂ ਨਾ ਰਹਾ ਤੇਰੀ ਜ਼ਿੰਦਗੀ ਦੇ ਵਿੱਚ, ਜ਼ਿੰਦਗੀ ਨਾ।
ਜ਼ਿੰਦਗੀ ਜੱਟਾ ਸੁੰਨੀਆਂ। ਅੱਛਾ, ਹੋਰ?
ਹੋਰ ਇੱਕ ਉਹ ਨਹੀਂ ਚੱਲਿਆ ਸੀ, ਅੱਲੜਾਂ ਦੇ ਅੱਲੜਾਂ ਨੂੰ ਰੱਬ ਯਾਦ ਹੀ ਨੀ ਅੱਜ ਜੱਟੀਆਂ ਦੇ ਜੱਟੀਆਂ ਦੇ। ਹੋਰ ਵੀ ਦੱਸਾਂ?
ਹੂੰ।
ਵੀਡੀਓ ਬੰਦ ਕਰ।
ਨਹੀਂ ਨਹੀਂ, ਬੋਲੋ। ਕੋਈ ਨਾ, ਇਹ ਵੀ ਆਪਣੇ ਆਪ ਦੀ ਹੈ ਜਿਹੜੇ ਦੇਖਣਗੇ।
ਇੰਸਟਾ ਤੇ ਪਾਉਂਗੇ?
YouTube ਤੇ ਮੈਂ ਵਲੋਗ ਪਾਉਣਾ।
ਹੋਰ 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 ਕਿਹੜੇ Song ਹੁੰਦੇ ਐ? ਆ ਗਿਆ ਜੀ ਹੁਣੇ ਨਾਨਕਾ ਮੇਲ, ਰੌਣਕਾਂ ਲਾ ਗਿਆ ਜੀ।
ਚਲ ਬਸ।
ਅਸੀਂ ਉਤਰਨ ਲੱਗੇ ਆ। ਉਹ ਦੱਸਣਾ ਥੋੜੀ ਸੀ। ਤੁਸੀਂ ਕੀ ਕਰਤਾ ਸਾਰਾ ਪਲਾਨ।
ਆਹ ਵੇਖੋ, ਵਿਊ ਚੈੱਕ ਕਰੋ, ਵਿਊ ਵਿਊ ਚੈੱਕ ਕਰੋ ਤੁਸੀਂ, ਵਿਊ ਵਿਊ ਚੈੱਕ ਕਰੋ।
ਚਲੋ ਜੀ, ਚਲੋ ਚਲੋ ਬੱਚਿਓ। ਦੇਖੋ ਗਾਇਸ, ਏਅਰਪੋਰਟ ਤੇ ਆ ਗਏ ਹਾਂ ਤੇ ਹਮਰਾਜ ਹਮਰਾਜ ਕਿਵੇਂ?
ਵਧੀਆ ਵਧੀਆ।
ਠੰਡ ਕਿੰਨੀ ਕੁ ਹੈ ਇੱਥੇ?
ਠੰਡ ਹੈਗੀ ਆ ਠੰਡ।
ਠੰਡ ਬਹੁਤ ਹੈ ਗਾਇਸ।
ਚਲੋ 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 ਚਲੋ।
ਚਲੋ ਚਲੋ ਚਲੋ,
ਕੈਂਚੀ ਚੱਲੀ ਸੀ ਆਪਣੀ ਥੱਲੇ।
ਥੱਲੇ ਨਾ ਸਿੱਟਦੇ ਹਜੇ। ਦੇਖੋ ਗਾਇਸ,
ਇਹ ਇਦਾਂ ਕਰਾਂ ਹਨਾ, ਕੈਂਚੀ ਆਪਾਂ ਇੱਕ ਬਹੁਤ ਆ, ਇਹ ਥੱਲੇ ਗਿਰ ਨਾ ਜਾਵੇ ਇਹ।
ਚੈੱਕ ਕਰੋ, ਵਿਊ ਚੈੱਕ ਕਰੋ।
ਹਾਂ, ਕਿ ਨਹੀਂ ਗਿਰਦੀ?
ਨਹੀਂ,
ਠੰਡ ਬਹੁਤ ਲੱਗੀ। ਇਹਨਾਂ ਦੀ ਠੰਡ ਇਹ ਗੱਲ ਲੱਗੀ। ਚਲੋ।
ਇੱਥੇ ਨਹੀਂ।
ਗਾਇਜ਼, ਅਸੀਂ ਸਾਰੀ ਬੋਰਡਿੰਗ ਕਰਾ ਲਈ ਹਨਾ, ਮਤਲਬ ਬੈਗੇਜ ਦਾ weight ਵਗੈਰਾ ਸਾਰਾ ਕੁਝ ਚੈੱਕ ਹੋ ਗਿਆ। ਪਰ ਕੀ ਮਸਲਾ ਹੋਇਆ, ਜਿਹੜਾ ਟੈਡੀ ਆਪਾਂ ਵੈਕਿਊਮ ਕਰਾਇਆ, ਕਹਿੰਦੇ ਆਪਾਂ ਨਹੀਂ ਲਿਜਾ ਸਕਦੇ, ਠੀਕ ਆ। ਜੇ ਲੈ ਕੇ ਜਾਂਦੇ ਤਾਂ ਇਹਦੇ ਪੈਸੇ ਕਾਫੀ ਜ਼ਿਆਦਾ ਮੰਗਦੇ ਪਏ ਆ। ਮਨਪ੍ਰੀਤ ਕਹਿੰਦੇ ਇੰਨੇ ਪੈਸੇ ਨਹੀਂ ਦੇਣੇ ਆਪਾਂ ਇਹਨਾਂ ਨੂੰ ਹਨਾ। ਹੁਣ ਕੀ ਇਹਨਾਂ ਨੂੰ ਸੱਟ ਦਿੱਤਾ ਜਾਵੇ?
ਮਨ ਨਹੀਂ ਕਰ ਰਿਹਾ, ਪਰ ਇਦਾਂ ਕਰਨਾ ਪੈਣਾ ਵਾ।
ਹੁਣ ਇਹ ਸੁੱਟਣਾ ਪੈਣਾ, ਇਹ ਸੁੱਟਣਾ ਪੈਣਾ। ਸਾਡਾ ਦਿਲ ਨਹੀਂ ਕਰ ਰਿਹਾ ਵੀ ਅਸੀਂ ਇਹਨਾਂ ਨੂੰ ਸੁੱਟੀਏ। ਚਲੋ ਕੋਈ ਗੱਲ ਨਹੀਂ। ਚਲੋ ਵੀ ਆਪਾਂ ਪਹੁੰਚ ਗਏ ਹਾਂ ਆਪਣੀ ਬੋਰਡਿੰਗ ਬੋਰਡਿੰਗ ਇਮੀਗ੍ਰੇਸ਼ਨ ਸਾਰਾ ਕੁਝ ਹੋ ਗਈ ਤੇ ਆਪਾਂ ਹੁਣ ਚੱਲਦੇ ਹਾਂ ਆਪਣੀ ਫਲਾਈਟ ਜਿੱਥੋਂ ਵੀ ਹੈਗੀ ਆਪਾਂ ਉੱਥੇ ਚੱਲਦੇ ਹਾਂ, ਠੀਕ ਆ। ਫਿਰ ਤੁਹਾਨੂੰ ਜਾ ਕੇ ਫਿਰ ਸਾਰਾ ਵਿਖਾਵਾਂਗੇ। ਆਪਾਂ ਸਮਾਨ ਲਗੇਜ ਵਗੈਰਾ ਸਾਰਾ ਕੁਝ ਰੱਖ ਦਈਏ ਉੱਥੇ। ਮਨਰਾਜ ਆ ਜਾ, ਕੀ ਦੇਖਦਾ? ਕੋਈ ਨਾ, ਆਪਾਂ ਆਪਾਂ ਉਹਨੇ ਲੈਂਦੇ ਹਾਂ ਕੁਛ, ਆਪਾਂ ਉਹਨੇ ਦੇਖਦੇ ਹਾਂ, ਰੁਕੋ।
ਯਾਰ ਮੈਂ ਮੇਕਅਪ ਦੇਖਦਾ ਪਰ ਕਰ ਸਕਦੇ ਆ।
ਲੋ ਵੀ ਮਿੱਤਰੋ, ਆਪਾਂ ਪਹੁੰਚ ਗਏ ਆ ਏਅਰਪੋਰਟ ਦੇ ਅੰਦਰ, ਐਂਟਰੀ ਹੋ ਗਈ ਆ ਆਪਣੀ ਤੇ ਆਪਾਂ ਸਮਾਨ ਵਗੈਰਾ ਰੱਖਤਾ ਹੈ ਇੱਕ ਸਾਈਡ ਤੇ।
ਹਾਂਜੀ।
ਤੇ ਹੁਣ ਆਪਾਂ ਨੂੰ ਮਤਲਬ ਸਕਰੀਨ ਤੇ ਲਿਖਿਆ ਹੋਇਆ ਹੋਊਗਾ ਵੀ ਤੁਹਾਡਾ ਗੇਟ ਨੰਬਰ ਕਿਹੜਾ ਵਾ, ਤੇ ਆਪਾਂ ਫਿਰ ਉਸ ਹਿਸਾਬ ਨਾਲ ਉਹ ਗੇਟ ਤੇ ਚੱਲ ਜਾਂਗੇ, ਫਿਰ ਆਪਾਂ ਫਲਾਈਟ 'ਚ ਬੈਠ ਜਾਂਗੇ।
ਹਮਰਾਜ, ਇੱਥੇ ਓਨਾ ਹੀ ਖਾਣ ਨੂੰ ਮਹਿੰਗਾ ਹੋਏਗਾ।
ਤੇ ਤੁਸੀਂ ਇਹ ਦੇਖੋ ਕਿਵੇਂ
ਇੱਥੇ ਖਾਣ ਨੂੰ ਓਨਾ ਹੀ ਜ਼ਿਆਦਾ ਮਹਿੰਗਾ ਹੋਏਗਾ।
ਖਾਣ ਨੂੰ ਤਿੰਨ ਗੁਣਾ ਮਹਿੰਗਾ ਹੁੰਦਾ, ਵੈਸੇ ਜ਼ਿਆਦਾਤਰ ਮਹਿੰਗਾ ਹੁੰਦਾ, ਪਰ ਇੱਥੇ ਮੈਂ ਹਿਸਾਬ ਲਾਇਆ ਇੰਨਾ ਮਹਿੰਗਾ ਹੈ ਨਹੀਂਗਾ ਕੁਛ ਵੀ।
ਮਹਿੰਗਾ ਹੈ, ਤੁਹਾਨੂੰ ਨਹੀਂ ਪਤਾ।
ਤਾਂ ਹੀ ਆਪਾਂ ਕੁਝ ਖਾਧਾ ਨਹੀਂ,
ਆਹੋ,
ਅਸੀਂ ਤਾਂ ਨਹੀਂ ਕੁਝ ਖਾਧਾ, ਕਾਫੀ ਮਹਿੰਗਾ।
ਉਹ ਸੀ ਕੌਫੀ।
ਕੌਫੀ ਪੀ ਸਕਦੇ ਆ, ਕੌਫੀ ਜੋਗੇ ਤਾਂ ਹੈਗੇ ਆ ਸਾਡੇ ਕੋਲੇ।
ਆਏ ਤਾਂ ਹੈਗੇ ਆ, ਠੀਕ ਆ ਨਾ, ਝੂਠ ਨਾ ਬੋਲ।
ਠੀਕ ਆ, ਠੀਕ ਆ। ਕੌਫੀ ਪੀ ਕੇ ਤੇ ਉਦੋਂ ਬਾਅਦ ਆਪਾਂ ਜਾਂਦੇ ਹਾਂ ਇੱਕ ਦੀ ਸ਼ੋਪ ਦੇ ਵਿੱਚ, ਸਮਾਨ ਸਮੂਨ ਯੂਜ਼ ਕਰਾਂਗੇ ਆਪਾਂ ਇਦਾਂ ਹੀ।
ਇੱਥੇ ਲਿਖਿਆ ਹੋਣਾ ਕੌਫੀ। ਹਾਂ,
ਆਏ ਬੈਠਾ ਮੇਰਾ ਬੱਚਾ, ਦੇਖ ਕੌਫੀ ਪੀਂਦਾ ਪਿਆ। ਕਿਵੇਂ ਲੱਗੀ?
ਵਧੀਆ ਲ- ਆਰਾਮ ਨਾਲ ਪੀਵਾਂਗਾ।
ਆਰਾਮ ਨਾਲ ਪੀਵੇਂਗਾ? ਐ ਰਿਲੈਕਸ ਹੋ ਕੇ ਬੈਠਾ ਹਨਾ, ਕੋਈ ਪਰਵਾਹ ਹੀ ਨਹੀਂ।
ਹੈਗੀ ਹੈ ਪਰਵਾਹ, ਜੇ ਜਹਾਜ਼ ਤੋਂ ਰਹਿ ਗਈ ਫੇਰ?
ਕਿਸ ਚੀਜ਼ ਦੀ? ਨਹੀਂ, ਜਹਾਜ਼ ਤੋਂ ਕਪਤਾਨ ਹੀ ਰਹਿਣ ਦਿੰਦਾ, ਪਤਾ ਹੀ ਆ ਨਾ।
A few moments later.
ਹਾਂਜੀ, ਸੁਣਾਓ ਕੋਈ ਗੱਲਬਾਤ।
Guys, ਮੇਰਾ ਇੱਥੇ ਟਾਈਮ ਪਾਸ ਨਹੀਂ ਹੋ ਰਿਹਾ ਤੇ ਤੁਹਾਨੂੰ ਮਹਾਰਾਜ ਦਿਖਾਉਣੇ ਆ ਕਿਵੇਂ ਸੁੱਤੇ ਪਏ ਆ। ਚਲੋ ਦੇਖਦੇ ਆ। ਇਹ ਦੇਖੋ, ਸੁੱਤੇ ਪਏ ਆ। ਓ ਹੈਲੋ ਹਮਰਾਜ,
ਹਾਂ ਆ, ਨੀਂਦ ਆ ਗਈ।
ਸੁੱਤੇ ਪਏ ਹੋ? ਕਿਉਂ?
ਡਰਾ ਦਾ ਮੈਨੂੰ।
ਇਹ ਸੌਣ ਦੀ ਜਗ੍ਹਾ ਹੈ?
ਤੇ ਫਿਰ ਕੀ, ਥੱਕਿਆ ਆ ਮੈਂ।
ਜੇ ਜਹਾਜ਼ ਲੰਘ ਜੇ ਫੇਰ ਕੀ ਕਰਾਂਗੇ?
ਤੁਸੀਂ ਤੁਹਾਨੂੰ ਕਾਹਦੇ ਵਾਸਤੇ ਬਿਠਾਇਆ ਇੱਥੇ?
ਲੋ ਗਾਇਸ, ਸੌਂ ਜਾਓ, ਸੌਂ ਜਾਓ, ਤੁਹਾਨੂੰ ਨਹੀਂ ਕਰਦੇ।
ਮੈਨੂੰ ਉਠਾ ਕੇ ਤੇ ਤੁਹਾਨੂੰ ਨਹੀਂ ਕੁਛ ਕਰਦੇ ਹਨਾ।
ਉੱਚੀ ਬੋਲੋ।
ਮੈਂ ਕਿਹਾ ਮੈਨੂੰ ਉਠਾ ਕੇ ਤੁਹਾਨੂੰ ਤੁਸੀਂ ਕਹਿੰਦੇ ਹੋ ਹੁਣ ਨਹੀਂ ਕੁਛ ਕਰਦੇ।
ਗਾਇਸ, ਦੇਖ ਲਓ ਮੈਨੂੰ ਕੀ ਕਹਿੰਦੇ ਨੇ।
ਨਹੀਂ ਤੁਹਾਨੂੰ
ਤੁਹਾਨੂੰ ਸ਼ਰਮ ਨਹੀਂ ਆਉਂਦੀ ਏਦਾਂ ਬੋਲਦੇ ਹੋਏ?
ਨਹੀਂ ਤੁਹਾਨੂੰ ਇਹ ਨਹੀਂ ਕਿ ਮੈਂ ਸੁੱਤਾ ਪਿਆ ਤੇ ਚਲੋ ਸੋ ਜਾਵਾਂ, ਸੁੱਤਾ ਰਹਿ ਆਰਾਮ ਨਾਲ।
ਮੈਨੂੰ ਮਜ਼ਾ ਆਉਂਦਾ ਤੁਹਾਨੂੰ ਉਠਾਉਣ ਚ।
ਕੋਈ ਨਾ,
ਗਾਇਸ, ਜਦੋਂ ਮੈਂ ਸੌ, ਮੈਨੂੰ ਕਹਿੰਦੇ ਤੁਸੀਂ ਧਿਆਨ ਰੱਖੋ, ਤੇ ਮੈਂ ਕਿੰਨਾ ਕੁ ਟਾਈਮ ਇਹਦਾ ਧਿਆਨ ਰੱਖਿਆ। ਜੇ ਫਲਾਈਟ ਮਿਸ ਹੋ ਗਈ ਤਾਂ ਬੈ- ਇੱਥੇ ਸੁੱਤੇ ਰਹਿ ਜਾਂਗੇ ਅਸੀਂ।
ਇਹ ਨਹੀਂ ਮਿਸ ਹੋਣ ਦਿੰਦੇ, ਮਨਰਾਜ ਨਹੀਂ ਹੋਣ ਦਿੰਦੀ ਮਿਸ,
ਰਹਿਣ ਦੋ। ਅੱਜ ਦੇਖੋ ਇਹਨਾਂ ਦੇ ਕਾਂਡ ਤੁਹਾਨੂੰ ਦੱਸੀਏ, ਘੰਟਾ ਫਲਾਈਟ ਇਹਨਾਂ ਨੇ ਲੇਟ ਕਰਵਾਤੀ ਹੈ। ਕਿਉਂ ਕਰਵਾਈ ਹੈ? ਕਿਉਂਕਿ
ਕਿਉਂਕਿ ਮੈਂ ਸੋ ਜਾਵਾਂ, ਆਰਾਮ ਕਰ ਲਾਂ।
ਦੇਖ ਲਓ, ਇਹ ਇਹ ਦੇ ਦੇ ਕਾਰਨਾਮੇ।
ਹਾਂਜੀ, ਲਓ ਵੀ ਮਿੱਤਰੋ, ਆਪਣੀ ਹੋਈ ਸੀਗੀ ਸਟੇ ਇੱਕ ਪਾਸੇ ਤੇ ਹੁਣ ਸਾਨੂੰ window seat ਮਿਲੀ ਆ ਤੇ ਬਾਹਰਲਾ ਵਿਊ ਵੀ ਬੜਾ ਘੈਂਟ ਆ।
It is forbidden to smoke during the flight,
ਸਾਡਾ ਜਹਾਜ਼ ਜਿਹੜਾ ਚੜ੍ਹਾਈ ਕਰਨ ਵਾਲਾ ਆ, ਤੇ ਮੈਂ ਪਹਿਲਾਂ ਇੱਥੇ ਬਹਿਣਾ ਸੀਗਾ, ਮਨਰਾਜ ਕਹਿੰਦੀ ਵੀ ਮੈਂ ਬਹਿਣਾ ਆ। ਮੈਂ ਕਿਹਾ ਚਲੋ ਕੋਈ ਚੱਕਰ ਨਹੀਂ ਹੈਗਾ। ਇਹ ਦੇਖੋ,
including electronic cigarettes. It is also strictly prohibited to smoke in the lavatories, which are equipped with smoke detectors.
ਚੱਲਿਆ ਜਹਾਜ਼।
ਲੋ ਵੀ ਮਿੱਤਰੋ, ਜਹਾਜ਼ ਆਪਣਾ ਚੜਨ ਲੱਗਿਆ ਵਾ ਫਿਰ, ਬਹੁਤ ਜ਼ਿਆਦਾ ਤੇਜ਼ ਹੋ ਗਿਆ, ਬਹੁਤ ਤੇਜ਼। ਇਹ ਵੇਖੋ, ਇਹ ਇਹ ਸਪੀਡ ਖਿੱਚਤੀ ਆ ਇਹਨੇ ਪੂਰੀ। ਹੁਣ ਮਨਰਾਜ ਦੇ ਸਾਹ ਸੁੱਕੇ ਪਏ ਆ, ਮਨਰਾਜ ਹੈ ਕੁਛ ਨਹੀਂ ਹੁੰਦਾ।
ਚੜ ਗਿਆ, ਚੜ ਗਿਆ ਬੱਬੂ।
ਚੱਲਿਆ ਚੱਲਿਆ ਬਸ, ਚੱਲਿਆ ਵਾ, ਚੱਲਿਆ ਵਾ, ਹੋ ਗਿਆ ਨਾ, ਚੜ ਗਿਆ, ਚੜ ਗਿਆ, ਚੜ ਗਿਆ ਜਹਾਜ਼। ਦੇਖੋ, ਇੰਨੇ ਸਕਿੰਟਾਂ 'ਚ ਹੀ ਉੱਤੇ ਹੀ ਹੋ- ਉੱਤੇ ਨੂੰ ਹੋ ਜਾਣਾ ਵਾ। ਦੇਖਿਓ, ਹੋ ਗਿਆ ਨਾ, ਕਿੰਨੀ ਤਾਂ ਕਿੰਨੀ ਤਾਂ ਹੋ ਗਿਆ, ਕਿੰਨੀ ਤਾਂ ਹੋ ਗਿਆ, ਕਿੰਨੀ ਤਾਂ ਹੋ ਗਿਆ ਮਨਰਾਜ ਓਏ ਸਕਿੰਟ 'ਚ।
ਹਾਂਜੀ। ਏਅਰਪੋਰਟ ਤਾਂ ਕਿੱਥੇ ਰਹਿ ਗਿਆ?
ਤੇ ਪਤਾ ਕਿੰਨੀ ਸਪੀਡ ਤੇ ਚੱਲਿਆ? ਇੱਕ ਹਜ਼ਾਰ ਕਿਲੋਮੀਟਰ ਪਰ ਆਰ ਦੀ ਸਪੀਡ ਤੇ ਜਾਏਗਾ ਇਹ ਹੁਣ।
ਉਹ ਦੇਖੋ ਕਿੰਨੇ ਕਿੰਨੇ ਕਿਵੇਂ ਲੱਗਿਆ ਨਾ।
ਆ ਹੁਣ ਆਪਾਂ ਮਿਲਦੇ ਆ ਤੁਹਾਨੂੰ ਜਲਦੀ ਸਾਰਿਆਂ ਨੂੰ। ਫਾਈਨਲੀ ਗਾਇਸ, ਲੈਂਡਿੰਗ ਬਹੁਤ ਸਕਸੈਸਫੁਲੀ ਰਹੀ, ਬਹੁਤ ਵਧੀਆ, ਅਸੀਂ ਪਹੁੰਚ ਚੁੱਕੇ ਹਾਂ ਇੱਥੇ। ਆ ਵੇਖੋ, ਇੰਡੀਆ ਏਅਰਪੋਰਟ ਦਿੱਲੀ ਇੰਟਰਨੈਸ਼ਨਲ। ਸਾਹਿਬ, ਕਿੰਨਾ ਡਰ ਲੱਗਿਆ ਤੁਹਾਨੂੰ?
ਮੇਰੇ ਕੰਨ ਤੇ
ਕੰਧ ਤੋਂ ਲੱਗੇ ਵੀਰੇ। ਉਹ ਜਾਣਾ ਸੀਗਾ, ਬੱਸ ਫੜਨੀ ਸੀ, ਬੱਸ ਹੈਗੀ ਆ ਕਾਫੀ ਲੇਟ ਰਾਤ ਦੀ। ਉਨੇ ਵਜੇ ਤੱਕ ਤਾਂ ਅਸੀਂ ਘਰ ਵੀ ਪਹੁੰਚ ਜਾਵਾਂਗੇ, ਭਾਵੇਂ ਜਿੰਨੇ ਮਰਜ਼ੀ ਜਾਈਏ, ਟ੍ਰੇਨ ਤੇ ਜਾਈਏ, ਹਨਾ। ਪਰ ਟ੍ਰੇਨ ਤੇ ਅਸੀਂ ਜਾਣਾ ਸੀਗਾ, ਟ੍ਰੇਨ ਦਾ ਟਾਈਮ ਵੀ ਗਲਤ ਹੋ ਗਿਆ ਵੀ ਟ੍ਰੇਨ ਲੰਘ ਗਈ ਹੱਥੋਂ। ਤੇ ਹੁਣ ਅਸੀਂ ਬੱਸ ਫੜ ਕੇ ਤੇ ਫਿਰ ਤੁਹਾਨੂੰ ਦੱਸਦੇ ਹਾਂ ਅੱਗੋਂ ਕੀ ਕਰਨਾ। ਹੋਇਆ ਬੁਰਾ ਹਾਲ ਦਿਲ ਦਾ, ਹੋਇਆ ਬੁਰਾ ਹਾਲ ਦਿਲ ਦਾ। ਫੱਕਰਾਂ ਨੂੰ ਆਪਾਂ ਫੱਕਰ ਬੰਦੇ ਆਂਗੇ। ਯੈਸ। ਲਓ ਵੀ ਮਿੱਤਰੋ, ਸਾਨੂੰ ਲੱਗੀ ਸੀਗੀ ਭੁੱਖ ਤੇ ਬੱਸ ਵਾਲੇ ਨੇ ਰੋਕਿਆ ਵਾ
ਭੁੱਖ ਬਾਹਲੀ ਜ਼ਿਆਦਾ ਲੱਗੀ ਸੀ ਨਜਾਇਜ਼ ਹੀ।
ਤੇ ਅਸੀਂ ਸਰਨਾ ਪਹਿਲਾਂ ਉਹਨੇ ਪਾਓ ਭਾਜੀ ਕਰਾਈ, ਹੁਣ ਤੱਕ ਖਾ ਲਈ, ਖਾ ਲਈ ਓਏ, ਬੜੀ ਜਲਦੀ ਖਾ ਲਈ। ਅਸੀਂ ਦੋਨਾਂ ਨੇ ਖਾਧੀ ਆ ਹਨਾ। ਤੇ ਹੁਣ ਅਸੀਂ ਆਰਡਰ ਕਰਾਇਆ, ਮੈਨਿਊ ਪਿਆ ਵਾ, ਆਰਡਰ ਕਰਾਇਆ ਤੇ ਆਰਡਰ ਬਸ ਆਉਂਦਾ ਪਿਆ ਤੇ ਫਿਰ ਅਸੀਂ ਜਾਣਾ ਵਾਪਸ। ਸਾਨੂੰ ਤਾਂ ਹਜੇ ਹਜੇ ਵੀ ਟਾਈਮ ਬੜਾ ਲੱਗ ਜਾਣਾ ਹਨਾ।
ਬਹੁਤ ਜ਼ਿਆਦਾ ਮਹਾਰਾਜ, ਮੈਨੂੰ ਸਮਝ ਨਹੀਂ ਆਉਂਦੀ, ਮੈਨੂੰ ਹੋਰ ਨੀਂਦ ਲੈਣੀ ਪਊਗੀ ਅਜੇ।
ਤੇ ਸ਼ਾਇਦ ਸਾਨੂੰ ਮੇ ਮੇ ਬੀ ਸਾਨੂੰ ਲੁਧਿਆਣੇ 'ਚ ਜਾਣਾ ਪਵੇ, ਉੱਥੇ ਰੁਕਣਾ ਪਵੇ, ਕਿਉਂਕਿ ਟਾਈਮ ਬਹੁਤ ਹੋ ਗਿਆ, ਲੇਟ ਹੋ ਗਿਆ ਹਨਾ।
ਮੇਰੀ ਅੱਖਾਂ ਸੁੱਜ ਰਹੀਆਂ ਨੇ ਨੀਂਦ ਲੈ ਲੈ ਕੇ। ਬਹੁਤ ਟਾਈਮ ਹਮਰਾਜ ਨੇ ਲੇਟ ਕਰਵਾਇਆ ਹੈ।
ਮੈਂ ਕਦੋਂ ਲੇਟ ਕਰਵਾਇਆ?
ਹੁਣ ਤੁਹਾਨੂੰ ਸਾਰੀਆਂ ਮਿਰਚਾਂ ਖਾਣੀਆਂ ਪੈਣਗੀਆਂ ਹਰੀਆਂ।
ਖਾ ਜੇ ਖਾ ਗਿਆ ਫਿਰ
ਜੇ ਨਾ ਖਾਈਆਂ ਫੇਰ?
ਵੇਖ ਲਓ, ਤੁਸੀਂ ਆਪ ਹੀ ਰੋਕਣਾ ਮੈਨੂੰ।
ਜੇ ਖਾਏ ਪਹਿਲਾਂ ਪਹਿਲਾਂ ਵਾਲੀ ਸ਼ਰਤ ਲੱਗੀ ਹੋਈ ਆ, ਉਹ ਕਰ ਜਾ ਕੇ ਕੰਪਲੀਟ ਹੋਣੀ ਹੈ, ਪਤਾ ਨਾ?
ਕਿਹੜੀ?
ਕੈਂਚੀਆਂ ਵਾਲੀ, ਲਕਸ ਵਾਲੀ।
ਕੀ ਟੈਂਕੀਆਂ ਵਾਲੀ?
ਪੰਜ ਪੰਜ ਹਜ਼ਾਰ ਦੀ ਲੱਗੀ ਸੀ, ਭੁੱਲ ਗਏ ਹੋ?
ਹਾਂ, ਕੋਈ ਨਾ।
ਅਹ
ਲਓ ਵੀ ਮਿੱਤਰੋ, ਸਬਜ਼ੀ ਆ ਗਈ ਆ। ਸਬਜ਼ੀ ਵੇਖਿਓ ਕਿੰਨੀ ਬਾਲਟੀ ਭਰ ਕੇ ਦੇਤੀ, ਇੰਨੀ ਦੇਤੀ ਸਬਜ਼ੀ, ਨਹੀਂ ਖਾਧੀ ਜੂ ਆਪਣੇ ਦੋਏ।
ਪੈਕ ਕਰਾ ਲਾਂਗੇ।